ਤੇ ਬੀਜੇਪੀ ਨਾਲ ਸਮਝੌਤਾ ਪੰਜਾਬ
ਉਹ ਹੁਣ ਸੜਕ ਤੇ ਤਾਂ ਨਹੀਂ ਦੱਸਿਆ ਜਾਣਾ।
ਆਉਣਾ ਤਾਂ ਪਬਲਿਕ
ਜਵਾਬ ਦੇਣਗੇ ਤੈਨੂੰ, ਬਾਜਵੇ ਤੇਰੀ ਮਾੜੀ।
ਜੇ ਤੇ ਮਾਫੀ ਮੰਗ ਲੋਗੇ, ਮੈਂ ਅਜੇ ਵੀ ਕਹਿਣਾ ਕਿ ਮਾਫੀ ਮੰਗ ਲਓ। ਚੀਮਾ ਸਾਹਿਬ ਨੇ ਕਹਿ ਦਿੱਤਾ ਸੀਗਾ ਮਾਫੀ ਮੰਗ ਲਓ, ਨਹੀਂ ਤੇ ਕਾਨੂੰਨੀ ਕਾਰਵਾਈ ਲਈ ਤਿਆਰ ਰਹੋ।
AkaliDal ਭਾਜਪਾ ਦੇ ਸਮਝੌਤੇ ਨੂੰ ਲੈ ਕੇ ਜਿਹੜੇ ਸਵਾਲ ਕਾਫੀ ਸਮੇਂ ਤੋਂ ਸਿਆਸਤ ਦੇ ਵਿੱਚ ਘੁੰਮ ਰਹੇ ਸਨ, ਅੱਜ Bikram Singh Majithia ਨੇ ਆਪਣੇ ਅੰਦਾਜ਼ ਦੇ ਵਿੱਚ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕਈ ਫੈਸਲੇ ਨਿੱਜੀ ਹਿੱਤਾਂ ਲਈ ਨਹੀਂ ਬਲਕਿ ਪੰਜਾਬ ਦੇ ਹਿੱਤਾਂ ਨੂੰ ਦੇਖ ਕੇ ਲੈਣੇ ਪੈਂਦੇ ਨੇ। ਸੋ ਕਿਤੇ ਨਾ ਕਿਤੇ ਕਲੀਅਰ ਹੈ ਕਿ ਅਕਾਲੀ ਭਾਜਪਾ ਦੇ ਵਿੱਚ ਜਿਹੜਾ ਸਮਝੌਤੇ ਦੀ ਸੰਭਾਵਨਾ ਬਣ ਸਕਦੀ ਹੈ। Bikram Singh Majithia ਨੇ ਇਹ ਵੀ ਗੱਲ ਕਹੀ ਕਿ ਬਹੁਤ ਸਾਰੇ ਵਰਕਰ ਵੀ ਚਾਹੁੰਦੇ ਨੇ ਕਿ ਅਕਾਲੀ ਬੀਜੇਪੀ ਦਾ ਸਮਝੌਤਾ ਹੋ ਜਾਵੇ। ਮੈਂ ਹਾਂ ਨਰੇਸ਼ ਸ਼ਰਮਾ। ਅੱਜ ਅਸੀਂ ਗੱਲ ਕਰ ਰਹੇ ਹਾਂ Bikram Singh Majithia ਦੇ ਸ਼ਕਤੀ ਪ੍ਰਦਰਸ਼ਨ ਦੀ। Bikram Singh Majithia ਵੱਲੋਂ ਅੱਜ ਇੱਕ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਬਿਕਰਮ ਮਜੀਠੀਆ ਅੱਜ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ ਤੇ ਇਸ ਦੌਰਾਨ ਅੱਜ ਉਹਨਾਂ ਦਾ ਜਿਹੜਾ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਤੇ ਚੰਡੀਗੜ੍ਹ ਤੋਂ ਉਹ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਚੱਲੇ ਸੀ ਤੇ ਰਸਤੇ ਦੇ ਵਿੱਚ ਉਹਨਾਂ ਦਾ ਕਾਫੀ ਸਵਾਗਤ ਹੋਇਆ ਤੇ ਵਰਕਰਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ ਤੇ ਉਹਨਾਂ ਨੇ ਜਿਹੜਾ ਖਟਕੜ ਕਲਾਂ ਗਏ, ਸ਼ਹੀਦ ਭਗਤ ਸਿੰਘ ਨੂੰ ਜਾ ਕੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਤੇ Bikram Singh Majithia ਦੇ ਇਸ ਜਿਹੜੇ ਸ਼ਕਤੀ ਪ੍ਰਦਰਸ਼ਨ ਦੇ ਨਾਲ ਲੱਗ ਰਿਹਾ ਕਿ AkaliDal ਨੂੰ ਇਹਦੀ ਮਜ਼ਬੂਤੀ ਮਿਲੇਗੀ। ਹਾਲਾਂਕਿ Bikram Singh Majithia ਚਾਹੁੰਦੇ ਨੇ ਕਿ AkaliDal ਦੇ ਜਿਹੜੇ ਨਾਰਾਜ਼ ਲੀਡਰ ਨੇ ਉਹਨਾਂ ਨੂੰ ਵਾਪਸ ਲਿਆ ਜਾਵੇ, ਉਹਦੇ ਲਈ ਵੀ ਉਹ ਕੋਸ਼ਿਸ਼ ਕਰ ਰਹੇ ਨੇ। ਸੋ ਕਿਤੇ ਨਾ ਕਿਤੇ ਲੱਗ ਰਿਹਾ ਕਿ AkaliDal ਜਿਹੜਾ ਹੈ ਉਹ ਅੰਦਰੋਂ ਅੰਦਰੀ ਇਸ ਚਾਹੁੰਦਾ ਕਿ ਬੀਜੇਪੀ ਨਾਲ ਸਮਝੌਤਾ ਹੋ ਜਾਏ, ਕਿਉਂਕਿ ਭਾਜਪਾ ਤੋਂ ਬਿਨਾਂ AkaliDal ਦਾ ਜਿਹੜਾ ਸੱਤਾ ਦੇ ਵਿੱਚ ਆਉਣ ਦਾ ਸੁਪਨਾ ਅਧੂਰਾ ਰਹਿ ਸਕਦਾ। Bikram Singh Majithia ਨੇ ਇਸ ਗੱਲ ਦਾ ਹਵਾਲਾ ਦਿੱਤਾ ਕਿ 1997 ਤੋਂ ਲੈ ਕੇ 2012 ਤੱਕ ਅਕਾਲੀ ਭਾਜਪਾ ਦਾ ਗੱਠਜੋੜ ਰਿਹਾ ਹੈ, ਇਸ ਕਰਕੇ ਇਹਦੀ ਸੰਭਾਵਨਾ ਹੈ ਕਿ AkaliDal ਦਾ ਜਿਹੜਾ ਗੱਠਜੋੜ ਹੋ ਸਕਦਾ। ਹਾਲਾਂਕਿ ਉਹਨਾਂ ਨੇ ਕਿਹਾ ਕਿ ਇਹਦਾ ਫੈਸਲਾ ਤੇ ਜਿਹੜਾ ਪਾਰਟੀ ਲੀਡਰਸ਼ਿਪ ਨੇ ਲੈਣਾ ਹੈ, ਪਰ ਲੇਕਿਨ ਬਹੁਤ ਸਾਰੇ ਵਰਕਰ ਚਾਹੁੰਦੇ ਨੇ ਕਿ ਅਕਾਲੀ ਭਾਜਪਾ ਦਾ ਗੱਠਜੋੜ ਹੋ ਜਾਏ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕੀ ਜਿਹੜੀ ਸਿਆਸਤ ਕਰਵਟ ਲੈਂਦੀ ਹੈ।
ਤੇ ਬੀਜੇਪੀ ਨਾਲ ਸਮਝੌਤਾ ਪੰਜਾਬ
ਉਹ ਹੁਣ ਸੜਕ ਤੇ ਤਾਂ ਨਹੀਂ ਦੱਸਿਆ ਜਾਣਾ।
ਆਉਣਾ ਤਾਂ ਪਬਲਿਕ ਵਿੱਚ ਹੈ ਜੀ, ਆਉਣਾ ਤਾਂ ਪਬਲਿਕ ਵਿੱਚ ਹੈ।
ਹੈ ਜੀ, ਤੁਹਾਡੇ ਤੋਂ ਕੁਝ ਲੁਕਿਆ ਰਹਿਣਾ ਵੀ ਨਹੀਂ।
ਫਿਰ ਵੀ
ਜਦੋਂ ਆਉਣਾ ਤੇ ਤੁਸੀਂ ਪਹਿਲਾਂ ਹੀ ਲੈ ਆਉਣਾ, ਆਉਣਾ ਤਾਂ ਮਗਰੋਂ ਹੈ, ਤੁਸੀਂ ਪਹਿਲਾਂ ਲੈ ਆਉਣਾ।
ਇਹਦਾ ਨਾਲ ਤਿਆਰੀ ਚੱਲ ਰਹੀ ਹੈ।
ਹਾਂਜੀ, ਦੇਖੋ ਮੈਂ
AkaliDal ਦੀ ਏਕਤਾ ਬਾਰੇ ਸਰ ਕੀ ਕਹਿਣਾ? ਤੁਸੀਂ ਇੱਕ ਗੱਲ ਕੀਤੀ ਸੀ ਕਿ ਮੈਂ ਜਦੋਂ ਬਾਹਰ ਆਇਆ ਕਿ ਮੈਂ AkaliDal ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗਾ, ਹੁਣ ਤੱਕ ਕਿੰਨਾ ਕੁ ਹੋ ਗਿਆ ਜੀ?
ਮਹਾਰਾਜ ਜੀ, ਮੇਰੀ ਗੱਡੀ ਬਰਨਾਲਾ ਸਾਹਿਬ ਚਲਾ ਤੇ ਜਾ ਕੇ ਵੇਖ ਲਓ, ਫੋਟੋ ਖਿੱਚ ਲਿਓ। ਤੇ ਮੇਰੀ ਤਾਂ ਪਹਿਲ ਕਦਮੀ ਸ਼ੁਰੂ ਆ ਔਰ ਮੈਂ ਧੰਨਵਾਦੀ ਆ, ਕਈ ਲੀਡਰਸ਼ਿਪ ਨੇ ਉਹਦਾ ਸਵਾਗਤ ਵੀ ਕੀਤਾ। ਔਰ ਜਿਹਨੂੰ ਪੰਜਾਬ ਦਾ ਦਰਦ ਹੈ ਨਾ ਜੀ, ਜਿਹਨੂੰ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਆ, ਚਾਹੇ ਉਹ ਲਾਅ ਐਂਡ ਆਰਡਰ ਦੇ ਆ, ਚਾਹੇ ਨੌਕਰੀ ਦੇ ਆ, ਚਾਹੇ ਕਿਸਾਨੀ ਦੇ ਆ, ਜਾਂ ਜੋ ਦਿੱਲੀ ਕਰ ਰਿਹਾ ਪੰਜਾਬ ਦੇ ਨਾਲ, ਫਿਰ ਉਹ ਆਪ ਤੇਰੀ ਮੇਰੀ ਛੱਡਣਗੇ ਔਰ ਪੰਜਾਬ ਖਾਤਰ ਸ਼੍ਰੋਮਣੀ AkaliDal ਇਕੱਠਾ ਹੋਊਗਾ, ਕਿਉਂਕਿ ਅਸੀਂ ਪਹਿਲਾਂ ਵੀ ਇਕੱਠੇ ਰਹੇ ਆ ਸਾਰੇ, ਅਸੀਂ ਕੰਮ ਕੀਤਾ ਇਕੱਠਿਆਂ ਨੇ। ਤੁਸੀਂ ਭਾਜਪਾ ਦਾ ਪੁੱਛਿਆ, ਅਸੀਂ ਪਹਿਲਾਂ ਕੰਮ ਕੀਤਾ ਇਕੱਠਿਆਂ ਨੇ। ਗਾਂਹ ਕਿਵੇਂ ਕਰਨਾ, ਇਕੱਠੇ ਹੋਣਾ ਨਹੀਂ ਹੋਣਾ, ਇਹ ਸੀਨੀਅਰ ਲੀਡਰਸ਼ਿਪ ਡਿਸਾਈਡ ਕਰੂਗੀ। ਮਗਰ ਇਹ ਤਾਂ ਫੈਕਟ ਹੀ ਹੈ ਨਾ ਕਿ 97 ਚ ਸਰਕਾਰ ਇਕੱਠਿਆਂ ਬਣੀ ਸੀ, 2007 ਚ ਇਕੱਠੀ ਬਣੀ ਸੀ, 2012 ਚ ਇਕੱਠੀ ਬਣੀ ਸੀ। ਔਰ ਕਈ ਸੱਜਣ ਨੇ ਜਿਹੜੇ ਇਸ ਗੱਲ ਨੂੰ, ਮਤਲਬ ਇਹਨੂੰ ਕਿਸੇ ਦੀ ਤਸਦੀਕ ਦੀ ਲੋੜ ਨਹੀਂ, ਤਾਂ ਇਹ ਸੱਚ ਨੂੰ ਪ੍ਰਮਾਣ ਦੀ ਲੋੜ ਨਹੀਂ, ਤੁਸੀਂ ਵੀ ਜਾਣਦੇ ਹੋ। ਔਰ ਕਈ ਚਾਹੁੰਦੇ ਆ ਕਿ ਪੰਜਾਬ ਖਾਤਰ ਅੱਜ ਇਕੱਠੇ ਹੋਣਾ, ਕਿਉਂਕਿ ਪੰਜਾਬ ਤਾਂ ਔਨ ਵਰਜ ਆਫ ਕੋਲੈਪਸ ਹੈ। ਇੱਕ ਟੈਂਪਰੇਰੀ ਡੀਜੀਪੀ ਆਪਦੀ ਕੁਰਸੀ ਬਚਾ ਰਿਹਾ, ਲਾਅ ਐਂਡ ਆਰਡਰ the collapse ਹੈ। ਤੁਸੀਂ ਮਹਿਫੂਜ਼ ਹੋ ਆਪਦੇ ਘਰਾਂ 'ਚ? ਉਹ ਆਪਦੀ ਕੁਰਸੀ ਨੂੰ ਬਚਾਉਣ ਤੇ ਲੱਗਿਆ ਰਹਿੰਦਾ, ਤੁਹਾਨੂੰ ਮਹਿਫੂਜ਼ ਰੱਖਣ ਲਈ ਧਿਆਨ ਕੋਈ ਨਹੀਂ। ਇਸ ਲਈ ਇਹ ਸਾਰੇ ਹਾਲਾਤਾਂ ਨੂੰ, ਪੰਜਾਬ ਦੇ ਪਾਣੀਆਂ ਦੇ ਮੁੱਦੇ ਨੂੰ, ਸਭ ਨੂੰ ਧਿਆਨ 'ਚ ਰੱਖਦਿਆਂ ਹੋਇਆਂ, ਜਿਹਦਾ ਤਾਂ ਦਰਦ ਪੰਜਾਬ ਨਾਲ ਹੋਊਗਾ, ਫਿਰ ਉਹ ਤੇਰੀ ਮੇਰੀ ਛੱਡੂ ਤੇ ਪੰਜਾਬ ਲਈ ਇਕੱਠਾ ਹੋਊ।
ਕਿਆ ਮਜੀਠੀਆ ਸਾਹਿਬ ਚਾਹੁੰਦੇ ਆ ਕਿ ਬੀਜੇਪੀ ਨਾਲ ਅਲਾਇੰਸ ਹੋਵੇ? ਜਿਹਦਾ ਵਰਕਰ ਤੁਸੀਂ ਕਿਹਾ ਕਿ ਵਰਕਰ ਤਾਂ ਚਾਹੁੰਦਾ ਆ, ਕਿਆ ਮਜੀਠੀਆ?
ਉਹ ਮੇਰਾ ਵੀ ਮਜੀਠੀਆ ਤਾਂ ਬਹੁਤ ਕੁਝ ਚਾਹੁੰਦਾ, ਹੁਣ ਮਜੀਠੀਆ ਤੈਨੂੰ ਇੱਥੇ ਥੋੜੀ ਦੱਸ ਦੂ ਕੋਈ।
ਇਸ ਸਮੇਂ Bikram Singh Majithia ਕਾਫੀ ਹੌਸਲੇ ਦੇ ਵਿੱਚ ਨੇ ਤੇ ਉਹ ਪਾਰਟੀ ਨੂੰ ਇਕਜੁੱਟ ਕਰਨ ਦੇ ਲਈ ਫਿਰ ਜਿਹੜਾ ਮੈਦਾਨ ਦੇ ਵਿੱਚ ਉਤਰ ਆਏ ਨੇ ਤੇ ਖਾਸ ਕਰ ਜਿਹੜੇ ਬਹੁਤ ਸਾਰੇ ਜਿਹੜੇ ਲੀਡਰ ਨੇ, ਲੱਗ ਰਿਹਾ ਕਿ ਜਿਹੜੇ AkaliDal ਤੋਂ ਨਾਰਾਜ਼ ਹੋ ਕੇ ਚਲੇ ਗਏ ਸੀ, ਉਹਨਾਂ ਦੀ ਵਾਪਸੀ AkaliDal ਦੇ ਵਿੱਚ ਹੋਏਗੀ। ਹਾਲਾਂਕਿ ਇੱਕ ਕਿਆਸ ਰਾਈ ਇਹ ਵੀ ਚੱਲਦੀ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਦੀ ਵਾਪਸੀ ਹੋ ਸਕਦੀ ਹੈ, ਕਿਉਂਕਿ ਪਰਮਿੰਦਰ ਸਿੰਘ ਢੀਂਡਸਾ ਵਾਪਸ AkaliDal ਦੇ ਵਿੱਚ ਆ ਸਕਦੇ ਨੇ। ਕਾਰਨ ਬਿਲਕੁਲ ਸਾਫ਼ ਨੇ ਕਿ AkaliDal ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਲੀਡਰ ਜਿਹੜੇ AkaliDal ਨੂੰ ਛੱਡ ਕੇ ਗਏ ਨੇ ਤੇ ਉਹਨਾਂ ਦਾ ਜਿਹੜਾ ਸਿਆਸੀ ਕੈਰੀਅਰ ਖਤਮ ਹੀ ਹੋ ਗਿਆ। ਸੋ ਇਸ ਕਰਕੇ ਜਿਹੜਾ ਪਰਮਿੰਦਰ ਸਿੰਘ ਢੀਂਡਸਾ ਨੂੰ ਵੀ ਪਤਾ ਹੈ ਕਿ ਅਗਰ ਉਹ AkaliDal ਤੋਂ ਵੱਖ ਹੋ ਕੇ ਚੋਣ ਲੜਦੇ ਨੇ ਜਾਂ ਜਿਸ ਤਰ੍ਹਾਂ ਦੇ ਪੰਜਾਬ ਦੇ ਸਮੀਕਰਨ ਨੇ, ਤਾਂ ਸਿਆਸਤ ਦੇ ਵਿੱਚ ਕਾਮਯਾਬ ਨਹੀਂ ਹੋਣਗੇ। ਉਹਨਾਂ ਦਾ ਜਿਹੜਾ ਉਹਨਾਂ ਦਾ ਸਿਆਸੀ ਕੈਰੀਅਰ ਖਤਮ ਹੋ ਜਾਏਗਾ। ਸੋ ਕਿਤੇ ਨਾ ਕਿਤੇ ਉਹਨਾਂ ਦੇ ਅੰਦਰ ਡਰ ਹੈ, ਸੋ ਇਸ ਕਰਕੇ ਲੱਗ ਰਿਹਾ ਕਿ ਉਹ ਵੀ ਹੁਣ ਵਾਪਸੀ ਕਰਨਗੇ। ਸੋ ਬਹੁਤ ਸਾਰੇ ਅਸੀਂ ਪੰਜਾਬ ਦੀ ਸਿਆਸਤ ਦੇ ਵਿੱਚ ਦੇਖਿਆ ਹੈ ਕਿ ਬਹੁਤ ਸਾਰੇ ਉਤਰਾਅ ਚੜ੍ਹਾਅ AkaliDal ਦੇ ਵਿੱਚ ਆਉਂਦੇ ਰਹੇ ਨੇ, ਚਾਹੇ ਉਹ ਤੁਸੀਂ ਦੇਖਿਆ ਹੋਣਾ ਕਿ ਗੁਰਚਰਨ ਸਿੰਘ ਟੌਹੜਾ ਜਿਹੜੇ ਨੇ ਉਹ ਵੀ ਇੱਕ ਵਾਰ ਜਿਹੜੇ ਪ੍ਰਕਾਸ਼ ਸਿੰਘ ਬਾਦਲ ਦਾ ਸਾਥ ਛੱਡ ਗਏ ਸੀ, ਪਰ ਕਿਉਂਕਿ ਜਦੋਂ 2002 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਸੀ, ਉਸ ਤੋਂ ਪਹਿਲਾਂ ਉਹਨਾਂ ਨੇ ਆਪਣਾ ਸਰਬਹਿੰਦ AkaliDal ਬਣਾ ਲਿਆ ਸੀ, ਲੇਕਿਨ ਬਾਅਦ ਦੇ ਵਿੱਚ ਫਿਰ 2003 ਦੇ ਵਿੱਚ ਵਾਪਸ AkaliDal ਦੇ ਨਾਲ ਹੀ ਉਹ ਆ ਕੇ ਫਿਰ ਜੁੜ ਗਏ, ਫਿਰ AkaliDal ਦੇ ਵਿੱਚ ਉਹ ਸ਼ਾਮਲ ਹੋ ਗਏ। ਸੋ ਇਸ ਤਰ੍ਹਾਂ ਜਿਹੜਾ AkaliDal ਦਾ ਜਿਹੜੇ ਪ੍ਰੇਮ ਸਿੰਘ ਚੰਦੂਮਾਜਰਾ ਸੀ, ਉਹ ਵੀ ਉਹਨਾਂ AkaliDal ਲੌਂਗੋਵਾਲ ਦੇ ਪ੍ਰਧਾਨ ਬਣ ਗਏ ਸੀ, ਫਿਰ ਉਹ ਵਾਪਸ ਆ ਗਏ। ਸੋ ਸਿਆਸਤ ਦੇ ਵਿੱਚ ਕਿਉਂਕਿ ਉਹਨਾਂ ਨੂੰ ਲੱਗਦਾ ਕਿ AkaliDal ਨੂੰ ਛੱਡ ਕੇ ਜਿੰਨੇ ਜਿਹੜੇ ਲੀਡਰ ਗਏ ਨੇ, ਉਹਨਾਂ ਦੀ ਸਿਆਸਤ ਕਿਤੇ ਨਾ ਕਿਤੇ ਖਤਮ ਹੀ ਹੋਈ ਹੈ। ਸੋ ਇਸ ਕਰਕੇ ਪਰਮਿੰਦਰ ਸਿੰਘ ਢੀਂਡਸਾ ਨੂੰ ਵੀ ਪਤਾ ਹੈ ਕਿ ਅਗਰ ਉਹ AkaliDal ਤੋਂ ਵੱਖਰਾ ਹੋਏਗਾ ਤੇ ਉਹਦਾ ਜਿਹੜਾ ਰਾਜਨੀਤਿਕ ਕੈਰੀਅਰ ਬਿਲਕੁਲ ਖਤਮ ਹੋ ਜਾਏਗਾ। ਸੋ ਦੂਜੇ ਪਾਸੇ ਕਿਤੇ ਨਾ ਕਿਤੇ AkaliDal ਨੂੰ ਹੁਣ ਇਹ ਮਹਿਸੂਸ ਹੋਣ ਲੱਗ ਗਿਆ ਕਿ ਭਾਜਪਾ ਤੋਂ ਬਿਨਾਂ ਸੱਤਾ 'ਚ ਵਾਪਸੀ ਮੁਸ਼ਕਲ ਹੈ। ਸੋ ਇਸ ਲਈ ਭਾਜਪਾ ਦੇ ਵਿੱਚ ਅੰਦਰ ਜਿਹੜੀ ਭਾਜਪਾ, ਹਾਲਾਂਕਿ ਭਾਜਪਾ ਬਾਰ-ਬਾਰ ਇਹ ਕਹਿ ਰਹੀ ਹੈ ਕਿ ਅਸੀਂ 117 ਸੀਟਾਂ 'ਤੇ ਹੀ ਚੋਣ ਲੜਾਂਗੇ। ਪਿਛਲੇ ਦਿਨ ਤੁਸੀਂ ਦੇਖਿਆ ਹੋਣਾ, ਹਰਿਆਣਾ ਦੇ ਜਿਹੜੇ ਮੁੱਖ ਮੰਤਰੀ ਨੇ ਨਾਇਬ ਸਿੰਘ ਸੈਣੀ, ਉਹਨਾਂ ਨੇ ਵੀ ਇੱਕ ਬਿਆਨ ਦਿੱਤਾ ਕਿ ਅਸੀਂ 117 ਸੀਟਾਂ 'ਤੇ ਹੀ ਚੋਣ ਲੜਾਂਗੇ। ਪਰ ਕਿਉਂਕਿ ਜਿਹੜੇ ਲੀਡਰਾਂ ਦੀ ਬਿਆਨਬਾਜ਼ੀ ਤਾਂ ਨੂੰ ਅਸੀਂ ਓਨਾ ਸੀਰੀਅਸ ਨਹੀਂ ਲੈ ਸਕਦੇ, ਪਰ ਲੱਗ ਰਿਹਾ ਕਿ ਕਿਤੇ ਨਾ ਕਿਤੇ ਜਿਹੜੀਆਂ ਹੁਣ ਸੰਭਾਵਨਾਵਾਂ ਬਣ ਰਹੀਆਂ ਨੇ। ਸੋ Bikram Singh Majithia ਇਸ ਕੋਸ਼ਿਸ਼ ਵੀ ਕਰਨਗੇ ਕਿ ਅਕਾਲੀ ਭਾਜਪਾ ਦਾ ਫਿਰ ਗੱਠਜੋੜ ਹੋਏ। ਸੋ ਆਉਣ ਵਾਲੇ ਕੀ ਹੁਣ ਜਿਹੜੇ ਸਿਆਸੀ ਸਮੀਕਰਨ ਬਣਦੇ ਆ, ਉਹ ਹੁਣ ਅਸੀਂ ਉਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੇਗਾ। ਦੂਜੇ ਪਾਸੇ ਆਮ ਆਦਮੀ ਪਾਰਟੀ ਵੱਲੋਂ 14 ਫਰਵਰੀ ਨੂੰ ਮੋਗਾ ਦੇ ਵਿੱਚ ਇੱਕ ਰੈਲੀ ਕੀਤੀ ਜਾ ਰਹੀ ਹੈ। ਇਸ ਰੈਲੀ ਦੇ ਨਾਲ ਜਿਹੜਾ ਪੰਜਾਬ ਅੰਦਰ 2027 ਦੀਆਂ ਵਿਧਾਨ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ, ਬਿਗਲ ਵੱਜ ਚੁੱਕਿਆ, ਜਿਹੜਾ ਹੁਣ ਰਾਜਨੀਤਿਕ ਦੰਗਲ ਆ ਪੂਰੀ ਤਰ੍ਹਾਂ ਭਖਣ ਦੇ ਸੰਭਾਵਨਾ ਬਣ ਗਈ ਹੈ, ਕਿਉਂਕਿ 14 ਫਰਵਰੀ ਨੂੰ ਆਮ ਆਦਮੀ ਪਾਰਟੀ ਵੱਲੋਂ ਰੈਲੀ ਕੀਤੀ ਜਾ ਰਹੀ ਹੈ, ਜਿਸ ਵਿੱਚ ਉਹਨਾਂ ਦੇ ਜਿਹੜੇ ਲੀਡਰ ਨੇ, ਕਨਵੀਨਰ ਨੇ ਅਰਵਿੰਦ ਕੇਜਰੀਵਾਲ, ਹੋਰ ਮਨੀਸ਼ ਸਿਸੋਦੀਆ ਜਾਂ ਹੋਰ ਵੱਡੇ ਲੀਡਰ ਜਿਹੜੇ ਉਹਨਾਂ ਦੇ ਨੇ, ਉਹ ਜਿਹੜੇ ਉਸ ਰੈਲੀ ਦੇ ਵਿੱਚ ਪਹੁੰਚਣਗੇ ਤੇ ਲੋਕਾਂ ਨੂੰ ਸੰਬੋਧਨ ਕਰਨਗੇ। ਦੂਜੇ ਪਾਸੇ ਮਾਰਚ ਦੇ ਵਿੱਚ ਭਾਜਪਾ ਵੱਲੋਂ ਰੈਲੀ ਰੱਖੀ ਗਈ ਹੈ, ਉਹ ਵੀ ਮੋਗਾ ਦੇ ਵਿੱਚ ਰੱਖੀ ਗਈ ਹੈ, ਕਿਉਂਕਿ ਅਮਿਤ ਸ਼ਾਹ ਕੇਂਦਰੀ ਮੰਤਰੀ ਨੇ, ਉਹਨਾਂ ਨੇ ਆਉਣਾ, ਉਸ ਰੈਲੀ ਨੂੰ ਸੰਬੋਧਿਤ ਕਰਨਾ। ਸੋ ਇਸ ਸਮੇਂ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੇ ਇਸ ਤਰ੍ਹਾਂ ਦਾ ਨਵੇਂ ਨਵੇਂ ਜਿਹੜੇ ਤੁਹਾਨੂੰ ਉਬਾਲ ਦੇਖਣ ਨੂੰ ਮਿਲਣਗੇ, ਸਿਆਸਤ ਦੇ ਵਿੱਚ ਜਿਹੜੇ ਨਵੇਂ ਨਵੇਂ ਤਬਦੀਲੀਆਂ ਦੇਖਣ ਨੂੰ ਮਿਲਣਗੀਆਂ। ਸੋ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਸਿਆਸਤ ਹੋਰ ਗਰਮਾਏਗੀ। ਦੂਜੇ ਪਾਸੇ ਅਗਰ ਗੱਲ ਕਰੀਏ ਪੰਜਾਬ ਦੇ ਮੰਤਰੀ ਹਰਭਜਨ ਸਿੰਘ ਈਟੀਓ, ਹਰਭਜਨ ਸਿੰਘ ਈਟੀਓ ਨੂੰ ਲੈ ਕੇ ਪਿਛਲੇ ਦਿਨੀ ਵਿਧਾਇਕ ਦਲ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ। ਉਸ ਬਿਆਨ ਨੂੰ ਲੈ ਕੇ ਅੱਜ ਪੂਰਾ ਦਿਨ ਸਿਆਸਤ ਗਰਮਾਈ ਰਹੀ। ਅੱਜ ਸਵੇਰ ਤੋਂ ਹੀ ਪ੍ਰਤਾਪ ਸਿੰਘ ਬਾਜਵਾ ਦੇ ਘਰ ਦੇ ਬਾਹਰ ਬੈਂਡ ਵਾਜੇ ਵੱਜਦੇ ਰਹੇ।
ਜਵਾਬ ਦੇਣਗੇ ਤੈਨੂੰ। ਬਾਜਵੇ ਤੇਰੀ ਮਾੜੀ ਸੋਚ।
ਪ੍ਰਤਾਪ ਬਾਜਵਾ ਮਾਫੀ ਮੰਗੇ, ਮਾਫੀ ਮੰਗੇ, ਮਾਫੀ ਮੰਗੇ। ਪ੍ਰਤਾਪ ਬਾਜਵਾ ਸ਼ਰਮ ਕਰੋ।
ਦਲਿਤ ਵਿਰੋਧੀ ਕਾਂਗਰਸ ਹਾਏ ਹਾਏ, ਤੇਰੀ ਮਾੜੀ ਸੋਚ,
ਜਵਾਬ ਦੇਣਗੇ ਤੈਨੂੰ ਲੋਕ।
ਬਾਜਵੇ ਤੇਰੀ ਮਾੜੀ ਸੋਚ,
ਜਵਾਬ ਦੇਣਗੇ ਤੈਨੂੰ ਲੋਕ।
ਸਭ ਤੋਂ ਪਹਿਲਾਂ ਤੇ ਜੀ ਮੈਂ ਤੁਹਾਡੇ ਸਾਰਿਆਂ ਦਾ, ਮੇਰੇ ਕੈਬਨਿਟ ਦੇ ਕੁਲੀਗ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਵਲੰਟੀਅਰਸ ਤੇ ਮੇਰੇ ਬੈਂਡ ਵਾਜੇ ਵਾਲੇ ਭਰਾ ਜਿਹੜੇ ਖਾਸ ਤੌਰ ਤੇ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਆਓ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਭ ਨੇ ਹੀ ਪਿਛਲੇ ਦਿਨੀ ਜੋ ਪ੍ਰਤਾਪ ਬਾਜਵੇ ਨੇ ਤੇ ਰਾਜੇ ਵੜਿੰਗ ਨੇ ਬਿਆਨ ਦਿੱਤੇ, ਉਹ ਤੁਸੀਂ ਸਾਰਿਆਂ ਨੇ ਸੁਣ ਲਏ ਔਰ ਮੈਨੂੰ ਨਿੱਜੀ ਤੌਰ ਤੇ ਇੰਨਾ ਦੁੱਖ ਲੱਗਿਆ ਸੁਣ ਕੇ ਕਿ ਇੰਨੀ ਸੌੜੀ, ਇੰਨੀ ਤੰਗਦਿਲੀ, ਇੰਨੇ ਮੰਦਭਾਗੇ ਬਿਆਨ ਇੱਕ ਕਿਸੇ ਪਾਰਟੀ ਦੇ ਸੀਨੀਅਰ ਲੀਡਰ ਜਿਹੜਾ ਵਿਜ਼ਨ ਇਹ ਰੱਖਦੇ ਨੇ, ਤਾਂਘ ਇਹ ਰੱਖਦੇ ਨੇ ਕਿ ਅਸੀਂ ਮੁੱਖ ਮੰਤਰੀ ਬਣਨਾ ਆ, ਉਹ ਇਹੋ ਜਿਹੇ ਬਿਆਨ ਵੀ ਦੇ ਸਕਦੇ ਨੇ, ਇਹੋ ਜਿਹੇ ਬਿਆਨ ਵੀ ਕਰ ਸਕਦੇ ਨੇ। ਇੱਕ ਰੈਲੀ ਦੇ ਵਿੱਚ ਬੈਠੇ ਹੋ, ਰੈਲੀ ਮਨਰੇਗਾ ਬਚਾਓ ਸੀ, ਨਾਂ ਰੱਖਿਆ ਸੀਗਾ ਮਨਰੇਗਾ ਬਚਾਓ, ਕੋਈ ਮਨਰੇਗਾ ਦਾ ਉੱਥੇ ਨਾਂ ਨਹੀਂ ਆਇਆ, ਚੀਕਾਂ ਨਿਕਲ ਗਈਆਂ। ਕਿਰਤ ਕਰਕੇ ਜਿਹੜਾ ਪੜਾਇਆ ਆ, ਮੇਰਾ ਭਰਾ ਆ, ਕਲਾਂਟ ਲੈ ਕੇ ਆਇਆ। ਮੇਰੇ ਪਿਤਾ ਜੀ ਇਹ ਕਲਾਂਟ ਪਹੁੰਚਾਉਂਦੇ ਸੀਗੇ। ਇੱਕ ਗੱਲ ਵੇਖ ਲਓ, ਇਹਦੇ ਚ 10 ਤੇ 10 9 ਲੱਗਦੇ ਨੇ, 10 ਤੇ 9, 10 9, ਇਹ 10 ਨੌਆਂ ਦੀ ਕਿਰਤ ਆ। 10 ਨੌਆਂ ਦੀ ਕਿਰਤ ਕਿਸੇ ਬੰਦੇ ਨੇ ਕਰਕੇ ਆਪਣੇ ਬੱਚੇ ਦੇ ਮੂੰਹ ਦੇ ਵਿੱਚ ਪਾਈ ਹੋਵੇ ਤੇ ਰੱਬ ਨੇ ਸੁਣਨੀ ਆ ਕਿ ਨਹੀਂ ਸੁਣਨੀ? ਰੱਬ ਸੁਣੂਗਾ ਕਿ ਨਹੀਂ ਸੁਣੂਗਾ? ਅੱਜ ਤੁਸੀਂ ਇਹ ਮਜ਼ਾਕ ਉਡਾਉਂਦੇ ਹੋ ਕਿ ਇੱਕ ਬੈਂਡ ਵਾਜੇ ਵਾਲੇ ਦਾ ਮੁੰਡਾ, ਅਸੀਂ ਇਹਦਾ ਬੈਂਡ ਵਜਾ ਦਿਆਂਗੇ। ਇਹ ਬੈਂਡ ਵਜਾਉਂਦਾ ਹੁੰਦਾ ਸੀਗਾ, ਬੈਂਡ ਵਜਾਉਂਦੇ ਸੀਗੇ, ਕੋਈ ਸਮਗਲਿੰਗ ਤਾਂ ਨਹੀਂ ਕੀਤੀ, ਕੋਈ ਸੋਨੇ ਦੇ ਬਿਸਕੁਟਾਂ ਦੀ ਤਸਕਰੀ ਤਾਂ ਨਹੀਂ ਕੀਤੀ, ਕਿਸੇ ਨਾਲ ਧੱਕੇਸ਼ਾਹੀ ਤਾਂ ਨਹੀਂ ਕੀਤੀ, ਮਿਹਨਤ ਕੀਤੀ ਆ। ਇਹ ਤੇ ਚੈਲੰਜ ਅੱਜ ਬਾਜਵਾ ਸਾਹਿਬ ਮੈਨੂੰ ਨਹੀਂ ਕਹਿ ਕੇ ਗਏ, ਇਹ ਸਾਰੇ ਹੀ ਦਲਿਤ ਵਰਗ ਤੇ ਕਿਰਤੀ ਵਰਗ ਨੂੰ ਚੈਲੰਜ ਕਰਕੇ ਗਏ ਨੇ ਕਿ ਸਾਡੀ ਸੋਚਣੀ, ਇਹਨਾਂ ਦੀ ਸੋਚਣੀ ਇਹ ਆ ਕਿ ਗਰੀਬ ਘਰ ਦਾ ਕੋਈ ਬੱਚਾ ਉੱਪਰ ਨਹੀਂ ਜਾ ਸਕਦਾ ਤੇ ਨਾ ਇਹਨਾਂ ਜਾਣ ਦਿੱਤਾ।
ਅੱਜ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ 6 ਦਲਿਤ ਮੰਤਰੀ ਨੇ, ਆਮ ਘਰਾਂ ਦੇ ਉੱਠੇ ਹੋਏ 6 ਦਲਿਤ ਮੰਤਰੀ ਨੇ ਆਮ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਵਧੀਆ ਕੰਮ ਕਰ ਰਹੇ ਨੇ। ਜੇ ਤੇ ਅਰਵਿੰਦ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਦੀ ਸੋਚ ਨਾ ਆਉਂਦੀ ਤੇ ਅਸੀਂ ਪਿੰਡ ਦੇ ਮੈਂਬਰ ਨਹੀਂ ਬਣ ਸਕਦੇ। ਇਹਨਾਂ ਨੇ ਸਾਨੂੰ ਅੱਗੇ ਨਹੀਂ ਆਉਣ ਦੇਣਾ। ਇਹ ਆਪ ਸਨਾਵਰਾਂ 'ਚ ਪੜ੍ਹਨ ਵਾਲੇ, ਵੱਡੇ ਸਕੂਲਾਂ 'ਚ ਪੜ੍ਹਨ ਵਾਲੇ, ਤੇ ਜੇ ਅਸੀਂ ਸਰਕਾਰੀ ਸਕੂਲਾਂ ਦੇ ਵਿੱਚੋਂ ਪੜ੍ਹ ਕੇ, ਮੇਰੀ ਸਾਰੀ ਪੜ੍ਹਾਈ ਸਰਕਾਰੀ ਸਕੂਲਾਂ ਦੀ ਆ ਜੀ, ਮੇਰੇ ਮਾਪਿਓ ਕੋਲ ਨਹੀਂ ਹੈਗਾ ਕੁਝ, ਅਸੀਂ ਸਰਕਾਰੀ ਦੇ ਵਿੱਚ ਜਾ ਕੇ ਪੜ੍ਹ ਕੇ ਇੱਕ ਦਿਨ ਵੀ ਮੈਂ ਪ੍ਰਾਈਵੇਟ ਸਕੂਲ 'ਚ ਨਹੀਂ ਜਾ ਕੇ ਦੇਖਿਆ।
ਅੱਜ ਪੂਰਾ ਦਿਨ ਬੈਂਡ ਵਾਲਿਆਂ ਨੇ ਉੱਥੇ ਬੈਂਡ ਵਜਾਇਆ ਤੇ ਉਹਦੇ ਖਿਲਾਫ ਆਮ ਆਦਮੀ ਪਾਰਟੀ ਵੱਲੋਂ ਬਾਜਵਾ ਦੇ ਖਿਲਾਫ ਪ੍ਰੋਟੈਸਟ ਕੀਤਾ ਗਿਆ। ਅੱਜ ਸਵੇਰ ਤੋਂ ਹੀ ਇਹ ਸਿਲਸਿਲਾ ਸ਼ੁਰੂ ਹੋ ਗਿਆ, ਜਦੋਂ ਐਸਸੀ ਵਿੰਗ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਜੀਪੀ ਆਪਣੇ ਸਮਰਥਕਾਂ ਨਾਲ ਅਤੇ ਬੈਂਡ ਬਾਜਾ ਲੈ ਕੇ ਪ੍ਰਤਾਪ ਬਾਜਵਾ ਦੇ ਘਰ ਦੇ ਬਾਹਰ ਪਹੁੰਚ ਗਏ ਤੇ ਉੱਥੇ ਬੈਂਡ ਵਜਾਇਆ ਜਾਂਦਾ ਤੇ ਉੱਥੇ ਪ੍ਰੋਟੈਸਟ ਕੀਤਾ ਜਾਂਦਾ। ਉਸ ਤੋਂ ਬਾਅਦ ਜਿਹੜੀ ਵੱਡੀ ਲੀਡਰਸ਼ਿਪ ਹੈ, ਚਾਹੇ ਹਰਪਾਲ ਸਿੰਘ ਚੀਮਾ ਨੇ, ਡਾਕਟਰ ਬਲਵੀਰ ਸਿੰਘ, ਹਰਭਜਨ ਸਿੰਘ ਈਟੀਓ ਤੇ ਹੋਰ ਜਿਹੜੇ ਇਹਨਾਂ ਦੇ ਵੱਡੇ ਲੀਡਰ ਨੇ, ਉਹ ਸਾਰੇ ਉੱਥੇ ਜਿਹੜਾ ਪ੍ਰਤਾਪ ਸਿੰਘ ਬਾਜਵਾ ਦੇ ਘਰ ਦੇ ਬਾਹਰ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਜਦੋਂ ਸ਼ਾਮਲ ਹੁੰਦੇ ਨੇ ਤੇ ਉੱਥੇ ਫਿਰ ਜਿਹੜੇ ਹਾਲਾਂਕਿ ਇਹਨਾਂ ਦੇ ਜਿਹੜੇ ਲੀਡਰ ਨੇ, ਚਾਹੇ ਜੀਪੀ ਸਿੰਘ ਜਾਂ ਹੋਰ ਲੀਡਰਾਂ ਨੇ ਖੁਦ ਵੀ ਜਿਹੜਾ ਉਹ ਢੋਲ ਹੱਥ 'ਚ ਫੜ ਕੇ ਢੋਲ ਵਜਾਣੇ ਸ਼ੁਰੂ ਕਰਤੇ, ਤੇ ਕਿਸੇ ਨਾ ਕਿਸੇ ਤਰ੍ਹਾਂ ਅੱਜ ਪੂਰਾ ਦਿਨ ਜਿਹੜਾ ਅੱਜ ਪੂਰੀ ਜਿਹੜੀ ਸਿਆਸਤ ਛਾਈ ਰਹੀ। ਦੂਜੇ ਪਾਸੇ ਰਾਜਾ ਵੜਿੰਗ ਵੱਲੋਂ ਇੱਕ ਹੋਰ ਬਿਆਨ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਸਿਆਸਤ ਨੂੰ ਹੋਰ ਜਿਹੜੀ ਉਹਨਾਂ ਨੇ ਜਿਹੜਾ ਅੱਗ ਦੇ ਉੱਤੇ ਘੀ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਜਿਹਦੇ ਨਾਲ ਹੋਰ ਜਿਹੜਾ ਸਿਆਸਤ ਦੇ ਵਿੱਚ ਉਬਾਲ ਆ ਗਿਆ। ਹਾਲਾਂਕਿ ਕੱਲ੍ਹ ਹੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਪ੍ਰਤਾਪ ਸਿੰਘ ਬਾਜਵਾ ਨੂੰ 24 ਘੰਟੇ ਦਾ ਅਲਟੀਮੇਟਮ ਦਿੱਤਾ ਗਿਆ ਸੀ ਕਿ 24 ਘੰਟੇ ਦੇ ਅੰਦਰ ਮਾਫੀ ਮੰਗ ਲੈਣ, ਨਹੀਂ ਤਾਂ ਉਹ ਅੱਗੇ ਐਕਸ਼ਨ ਲਈ ਤਿਆਰ ਰਹਿਣ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਹੁਣ ਆਮ ਆਦਮੀ ਪਾਰਟੀ ਇਸ ਮੁੱਦੇ ਦੇ ਉੱਤੇ ਪੂਰੀ ਤਰ੍ਹਾਂ ਜਿਹੜੀ ਫਾਈਟ ਕਰਨ ਨੂੰ ਤਿਆਰ ਬੈਠੀ ਹੈ। ਤੇ ਅੱਜ ਹਰਭਜਨ ਸਿੰਘ ਈਟੀਓ ਨੇ ਵੀ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਿ ਉਹਨਾਂ ਵੱਲੋਂ ਇਸ ਤਰ੍ਹਾਂ ਦੀ ਜਿਹੜੀ ਭਾਸ਼ਾ ਦਾ ਪ੍ਰਯੋਗ ਕੀਤਾ ਜਾ ਰਿਹਾ। ਸੋ ਇਸ ਨੂੰ ਲੈ ਕੇ ਕਾਫੀ ਜਿਹੜੀ ਅੱਜ ਜਿਹੜੀ ਚਰਚਾ ਰਹੀ। ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਿਹੜਾ ਇੱਕ ਪਾਸੇ AkaliDal Bikram Singh Majithia ਹੁਣ ਮੈਦਾਨ ਦੇ ਵਿੱਚ ਆ ਗਏ ਨੇ, ਸ਼ਕਤੀ ਪ੍ਰਦਰਸ਼ਨ ਕਰ ਰਹੇ ਨੇ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ। ਦੂਜੇ ਪਾਸੇ ਆਮ ਆਦਮੀ ਪਾਰਟੀ ਹੁਣ ਰੈਲੀ ਕਰ ਰਹੀ ਹੈ। ਸੋ ਦੂਸਰੇ ਪਾਸੇ ਜਾਂ ਤੀਜੇ ਪਾਸੇ ਜਿਹੜੀ ਕਾਂਗਰਸ ਹੈ, ਕਾਂਗਰਸ ਵੀ ਇੱਕ ਪੰਜਾਬ ਦੇ ਵਿੱਚ ਆਪਣਾ ਪ੍ਰੋਟੈਸਟ ਕਰ ਰਹੀ ਹੈ, ਪਰ ਹਜੇ ਤੱਕ ਕਾਂਗਰਸ ਆਪਸੀ ਜਿਹੜੀ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਹੋ ਰਹੀ ਹੈ, ਉਹਦੇ ਕਰਕੇ ਜਿਹੜੀ ਕਾਂਗਰਸ ਨੂੰ ਲੈ ਕੇ ਬੜੇ ਸਵਾਲ ਖੜ੍ਹੇ ਹੋ ਰਹੇ ਨੇ। ਦੂਜੇ ਪਾਸੇ ਅਕਾਲੀ ਭਾਜਪਾ ਦਾ ਗੱਠਜੋੜ ਹੁੰਦਾ ਜਾਂ ਨਹੀਂ ਹੁੰਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਹਾਲਾਂਕਿ Bikram Singh Majithia ਕਹਿ ਰਹੇ ਨੇ ਕਿ ਵਰਕਰ ਚਾਹੁੰਦੇ ਨੇ ਕਿ ਅਕਾਲੀ ਭਾਜਪਾ ਦਾ ਫਿਰ ਗੱਠਜੋੜ ਹੋਏ ਤੇ ਫਿਰ ਜਿਸ ਤਰ੍ਹਾਂ ਪਹਿਲਾਂ ਜਿਹੜਾ ਚੋਣ ਲੜਦੇ ਰਹੇ, ਉਸ ਤਰ੍ਹਾਂ ਹੀ ਫਿਰ ਦੁਬਾਰਾ ਜਿਹੜੀ ਚੋਣ ਲੜੀ ਜਾਵੇ। ਉੱਧਰ ਆਮ ਆਦਮੀ ਪਾਰਟੀ ਵੀ ਪੂਰੀ ਜਿਹੜੀਆਂ 2027 ਦੀਆਂ ਚੋਣਾਂ ਨੂੰ ਲੈ ਕੇ ਤਿਆਰ ਹੈ ਤੇ ਉਹਨਾਂ ਵੱਲੋਂ ਜਿਹੜੇ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਸਿਹਤ ਬੀਮਾ ਲਾਗੂ ਕੀਤੀ ਗਈ ਹੈ ਤੇ ਹੋਰ ਨੌਕਰੀਆਂ ਜਿਹੜੀਆਂ ਦਿੱਤੀਆਂ ਗਈਆਂ ਨੇ, 60-70 ਹਜ਼ਾਰ ਦੇ ਕਰੀਬ ਲੋਕਾਂ ਨੂੰ ਨੌਕਰੀਆਂ ਦੇ ਦਿੱਤੀਆਂ ਗਈਆਂ ਨੇ, ਤੇ ਆਮ ਆਦਮੀ ਪਾਰਟੀ ਵੀ ਆਪਣਾ ਜਿਹੜਾ ਪੂਰਾ ਜਿਹੜਾ ਉਹਨਾਂ ਦਾ ਜਿਹੜਾ ਵਰਕਰ ਨੇ, ਉਹ ਬੜਾ ਕੰਮ ਕਰ ਰਹੇ ਨੇ, ਨਿਚਲੇ ਲੈਵਲ ਤੱਕ ਲੱਗੇ ਹੋਏ ਨੇ ਕਿ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾਏ। ਸੋ ਇਸ ਬਾਰੇ ਵੀ ਜਿਹੜੇ ਪੰਜਾਬ ਦੀ ਜਿਹੜੀ 2027 ਦੀ ਵਿਧਾਨ ਸਭਾ ਚੋਣ ਬੜੀ ਹੀ ਇੰਟਰਸਟਿੰਗ ਹੋਏਗੀ। ਲੱਗਦਾ ਕਿ ਇਸ ਵਾਰੀ ਅਗਰ ਅਕਾਲੀ ਭਾਜਪਾ ਦਾ ਗੱਠਜੋੜ ਹੁੰਦਾ ਤਾਂ ਤਿਕੋਣਾ ਮੁਕਾਬਲਾ ਹੋਏਗਾ, ਅਗਰ ਗੱਠਜੋੜ ਨਹੀਂ ਹੁੰਦਾ ਤੇ ਫਿਰ ਲੱਗਦਾ ਕਿ ਅਕਾਲੀ ਭਾਜਪਾ ਦਾ ਗੱਠਜੋੜ ਹੋ ਜਾਏਗਾ, ਕਿਉਂਕਿ ਲੱਗ ਰਿਹਾ ਕਿ ਜਿਸ ਤਰ੍ਹਾਂ ਅਮਿਤ ਸ਼ਾਹ ਦੀ ਜਿਹੜੀ ਰੈਲੀ ਪੋਸਟਪੋਨ ਹੋਈ ਹੈ, ਸੋ ਇਸ ਵਾਰੀ ਜਿਹੜਾ ਮੁਕਾਬਲਾ ਤਿਕੋਣਾ ਮੁਕਾਬਲਾ ਹੋਏਗਾ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਸੋ ਦੇਖਦੇ ਹਾਂ ਕਿ ਹੁਣ ਪੰਜਾਬ ਦੀ ਜਨਤਾ ਇਹਨਾਂ ਕੀ ਫੈਸਲਾ ਕਰੇਗੀ। ਧੰਨਵਾਦ।